ਕਿ ਆਪਣੇ ਮੰਤਰੀ ਵਿਕਰਮ ਸਿੰਘ ਮਜੀਠੀਆ ਵੱਲੋਂ ਆਪ ਆਗੂਆਂ ਖਿਲਾਫ ਦਾਅਰਮਾਨਹਾਨੀ ਕੇਸ ਵਿੱਚ ਅਦਾਲਤ ਵਿੱਚ ਪੇਸ਼ ਹੋਏ ਰਾਜ ਸਭਾ ਮੈਂਬਰ ਸੰਜੇ ਸਿੰਘ ਅਦਾਲਤ ਵਿੱਚ ਪੇਸ਼ ਨਹੀਂ ਹੋਏ ਹੁਣ ਮਾਮਲੇ ਦੀ ਅਗਲੀ ਤਾਰੀਖ ਰੱਖੀ ਗਈ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਨ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ ਲੇਕਿਨ ਦੂਸਰੇ ਪਾਸੇ ਭਗਵਾਨ ਸਿੰਘ ਮਾਨ ਦੀ ਸ਼ਹਿਰ ਦੇ ਉੱਪਰ ਸਿੱਟ ਵੱਲੋਂ ਜਾਣਬੁੱਝ ਕੇ ਉਹਨਾਂ ਨੂੰ 28 ਜੁਲਾਈ ਦੇ ਸਮਨ ਭੇਜੇ ਗਏ ਸਨ ਉਹਨਾਂ ਕਹਿੰਿਆ ਕਿ ਜਦਕੀ ਉਸ ਤੋਂ ਪਹਿਲਾਂ ਭਗਵਾਨ ਸਿੰਘ ਮਾਨ ਦੇ ਸਾਥੀ ਸੰਜੀਤ ਸਿੰਘ ਮਾਨਯੋਗ ਅਦਾਲਤ ਪੇਸ਼ ਹੋ ਕੇ ਗਏ ਸੀ ਤਾਂ ਉਹਨਾਂ ਨੇ ਇਹ ਦੱਸਿਆ ਕਿ 18 ਜੁਲਾਈ ਦੀ ਅਗਰ ਇੱਕ ਤਰੀਕ ਤੈਅ ਹੋਈ ਹੈ। ਉਹ ਆਇਆ ਇੱਕ ਜਿਹੜਾ ਮਾਨਹਾਨੀ ਦਾ ਕੇਸ ਡਿਫਰਮੇਸ਼ਨ ਦਾ ਅਰਵਿੰਦ ਕੇਜਰੀਵਾਲ ਸੰਜੇ ਸਿੰਘ ਤੇ ਅਸ਼ੀਸ਼ ਖੈਤਾਨ ਦੇ ਖਿਲਾਫ ਜੋ ਕੇਸ ਦਾਇਰ ਕੀਤਾ ਸੀ ਮੈਂ ਜਿਦੇ ਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਔਰ ਅਸ਼ੀਸ਼ ਖੈਤਾਨ ਸਾਹਿਬ ਨੇ ਅਨ ਕੰਡੀਸ਼ਨਲ ਅਪੋਲੋਜੀ ਮੰਗੀ ਸੀ ਅੱਜ ਉਸ ਕੇਸ ਦੀ ਤਰੀਕ ਲੱਗੀ ਸੀ ਲੰਬੇ ਸਮੇਂ ਤੋਂ ਸੰਜੇ ਸਿੰਘ ਕਿਉਂਕਿ ਜੇਲ੍ਹ 'ਚ ਦਿੱਤੇ ਹੋਏ ਸਨ ਔਰ ਉਹ ਤਰੀਕਾ ਤੇ ਨਹੀਂ ਆਉਂਦੇ ਸੀ ਪਿਛਲੀ ਤਰੀਕ ਤੇ ਉਹ ਆਏ ਤੇ ਦਾਸ ਨਹੀਂ ਆ ਸਕਿਆ ਕੁਛ ਜੇ ਵਿਆਹ ਕਰਕੇ ਅੱਜ ਔਨਰੇਬਲ ਜੱਜ ਸਾਹਿਬ ਨੇ ਔਨਰੇਬਲ ਸੀਜੀਐਮ ਸਾਹਿਬ ਦੀ ਕੋਰਟ ਨੇ ਅੱਜ ਦੀ ਤਰੀਕ ਦੇ ਕੇ 18 7 2024 ਚ ਮੈਨੂੰ ਇੱਕ ਓਪਰਚ्युनिटी ਲਾਸਟ ਓਪਰਚ्युनिटी ਦਿੱਤੀ ਸੀ ਕਿ ਤੁਸੀਂ ਆ ਕੇ ਆਪ ਦਾ ਜਿਹੜਾ ਕੇਸ ਹੈ ਉਸ ਨੂੰ ਅੱਗੇ ਚਲਾਓ ਇਸ ਲਈ ਉਸ ਆਰਡਰ ਦੀ ਕਾਮਿਲ ਕਰਦਿਆਂ ਅੱਜ ਇਸ ਆਨਰੇਬਲ ਕੋਰਟ 'ਚ ਮੈਂ ਪਹੁੰਚਿਆ ਸੀ ਤੇ ਅੱਜ ਉਹ ਕੇਸ ਜਿਹੜਾ ਸਵੇਰੇ 10:30 ਪਾਉਣੇ 11 ਤੋਂ ਆਏ ਆ ਉਹ ਕੇਸ ਅੰਦਰ ਚੱਲਦਾ ਸੀ ਹੁਣ ਇਹਦੀ ਅਗਲੀ ਤਰੀਕ 17 17 17 ਅਗਸਟ ਨੂੰ ਅਗਲੀ ਤਰੀਕ ਇਹਦੀ ਪਈ ਹੈ ਹਾਂਜੀ ਸਿੰਘ ਜੀ ਦੇ ਵਕੀਲ ਲਿਏ ਕੋ ਮੈਂ एसआईटी आज ही भगवंत मान ਦਾ ਹੱਥ ਠੋਕਾ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿਉਂਕਿ ਪੰਜਾਬ ਦੇ ਚੀਫ ਮਿਨਿਸਟਰ ਹੀ ਪੰਜਾਬ ਦੇ ਹੋਮ ਮਿਨਿਸਟਰ ਨੇ ਔਰ ਉਹ ਭਗਵੰਤ ਮਾਨ ਨੇ ਔਰ ਜਿੰਨੇ ਵੀ ਪੁਲਿਸ ਅਧਿਕਾਰੀ ਦੇ ਤਬਾਦਲੇ ਜੋ ਕਰਦਾ ਹੋਮ ਮਿਨਿਸਟਰ ਕਰਦਾ ਚੀਫ ਮਿਨਿਸਟਰ ਕਰਦਾ ਹੁਣ ਐਸਆਈਟੀ ਇੱਕ ਨਹੀਂ 5-6 ਐਸਆਈਟੀਆਂ ਬਦਲਤੀਆਂ ਨੇ ਪਹਿਲਾਂ ਉਹਨਾਂ ਦੀ ਮਨਪਸੰਦਾ ਬਦਲੀ ਕੀਤੀ ਜਾਂਦੀ ਹੈ ਫਿਰ SIT ਨੂੰ ਫਾਰਮ ਕੀਤਾ ਜਾਂਦਾ ਹੈ ਮੇਰੇ ਮਤਲਬਕ DGP ਲੈਵਲ ਦੀ SIT ਸ਼ੁਰੂ ਹੋਈ ਸੀ ਹੁਣ ਆ ਕੇ DIG ਲੈਵਲ ਤੋਂ DSP ਇੰਸਪੈਕਟਰ ਲੈਵਲ ਤੇ ਡਿੱਗ ਗਈ ਆ ਮਗਰ ਤੁਸੀਂ ਸ਼ਰਾਰਤਾ ਵੇਖੋ ਕਿਸ ਤਰ੍ਹਾਂ ਹੋ ਰਹੀਆਂ ਨੇ ਕਿ ਭਗਵੰਤ ਮਾਨ ਦਾ ਇੱਕ ਲੀਡਿੰਗ ਅਖਬਾਰ ਚ ਅੰਗਰੇਜ਼ੀ ਦੇ ਅਖਬਾਰ ਚ ਇੰਟਰਵਿਊ ਹੋਇਆ ਪਰਸਨਲ ਇੰਟਰਵਿਊ ਵਿਦ ਅਸਿਸਟੈਂਟ ਐਡੀਟਰ ਉਹਦੇ ਚ ਭਗਵੰਤ ਮਾਨ ਸਾਹਿਬ ਆਪ ਕਹਿ ਰਹੇ ਆ ਕਿ ਚਲਾਨ ਤਾਂ ਜ਼ਰੂਰ ਪੇਸ਼ ਕਰਾਂਗੇ ਹੁਣ ਚਲਾਨ ਮੁੱਖ ਮੰਤਰੀ ਨੇ ਕਰਨਾ ਹੈ ਕਿ ਐਸਆਈਟੀ ਨੇ ਕਰਨਾ ਹੁੰਦਾ ਫੇਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਭਗਵੰਤ ਮਾਨ ਜੀ ਕਿ ਅਸੀਂ ਕੇਸ ਫਾਈਲ ਰੀਰਾਈਟ ਕਰ ਰਹੇ ਆ ਵਿਚ ਇਜ਼ ਇਲੀਗਲ ਕੰਮ ਗੈਰ ਕਾਨੂੰਨੀ ਉਹ ਕੰਮ ਵੀ ਕਰ ਰਿਹਾ ਪਰ ਅੱਜ ਵੀ ਉਸ ਗੈਰ ਕਾਨੂੰਨੀ ਕੰਮ ਦਾ ਇੱਕ ਨਵਾਂ ਨਜ਼ਰੀਆ ਵੇਖਣ ਨੂੰ ਮਿਲਿਆ ਇਹਨਾਂ ਨੇ ਮੈਨੂੰ ਗਿਆ ਅੰਮ੍ਰਿਤਪਾਲ ਹਾਈ ਕੋਰਟ ਚ ਚੈਲੰਜ ਕੀਤਾ ਉੱਥੋਂ ਸਰਕਾਰ ਭੱਜੀ ਉੱਥੇ ਇਹ ਲਿਖ ਕੇ ਦੇ ਕੇ ਆਏ ਕਿ ਹਾਂ ਸਾਡੇ ਅਸੀਂ ਗਲ ਸਮਨ ਭੇਜਣ ਦੀ ਛਰਾਰਤ ਵੇਖੋ ਕੀ ਕੀਤੀ ਕਿ ਸਮਨ ਦੀ ਤਰੀਖ 18 ਜੁਲਾਈ ਪਾਤੀ ਜੰਦ ਕੀ 6 ਜੁਲਾਈ ਨੂੰ ਅਰਵਿੰਦ ਕਪੜਾ ਸੰਜੇ ਸਿੰਘ ਆਏ ਸੰਕੋਰਟ ਤੇ ਔਰ ਸਭ ਨੂੰ ਪਤਾ ਇਹ ਤਾਂ ਮੇਰੀ ਜਿਹੜੀ ਸਰਕਾਰ ਆ ਫੋਨ ਟੈਪਿੰਗ ਵੀ ਕਰਦੀ ਆ ਮੇਰੀ ਨજર ਵੀ ਰੱਖਦੀ ਆ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਘਰ 'ਚ ਕੌਣ ਮੈਨੂੰ ਮਿਲਣ ਆ ਰਿਹਾ ਨਹੀਂ ਮਿਲਣ ਆ ਰਿਹਾ ਉਹਦੀ ਖਬਰ ਵੀ ਰੱਖਦੀ ਆ ਤੇ ਭਾਈ ਤੁਹਾਨੂੰ ਖਬਰ ਨਹੀਂ ਸੀ ਕਿ 6 ਸਤ ਨੂੰ ਜਦੋਂ ਸੰਜੇ ਸਿੰਘ ਆਇਆ ਸੀ ਕਿਉਂ ਸੰਜੇ ਸਿੰਘ ਵੀ ਰੂਲਿੰਗ ਪਾਰਟੀ ਦਾ ભગવંતમાન ਦਾ મિત્ર ਪਿਆਰਾ ਤੇ ਜਦ ਤੇਰੇ મિત્ર ਪਿਆਰੇ ਨੂੰ ਮੈਂ ਭਾਜਣਾ ਪਾਈਆਂ ਤੇ ਭਗਵੰਤਮਾਨ ਨੇ ਤਾਂ ਉਹਦੀ ਮਦਦ ਕਰਨੀ ਸੀ 18 ਸਤ ਜਦੋਂ ਮੈਨੂੰ ਲਾਸਟ ਓਪਰਚੁਨਿਟੀ ਇੱਥੇ ਦਿੱਤੀ ਆ ਉਸ ਦਿਨ ਹੀ ਉੱਥੇ ਸੱਜਿਆ ਕਿ ਇੱਥੇ ਆਵੇ ਨਾ ਤੇ ਸੰਜੀਤ ਸਿੰਘ ਦੀ ਮਦਦ ਹੋ ਜੇ ਮਗਰ ਮੇਰੇ ਕੋਲ ਵੀ ਕੁਝ ماہر ਵਕੀਲ ਨੇ ਕੋਈ ਰੱਬ ਨੇ ਸਾਨੂੰ ਵੀ ਅਕਲ ਦਾ ਖਾਨਾ ਦਿੱਤਾ ਤੇ ਜਦ ਮੈਂ ਆਪਦੇ ਵਕੀਲਾ ਨੂੰ ਕੰਸਲਟ ਕੀਤਾ ਉਹਨਾਂ ਨੇ ਮੈਨੂੰ ਸਪਸ਼ਟੇ ਗੱਲ ਕਹੀ ਕਿ ਜੇ ਤੂੰ ਅੱਜ ਸ੍ਰੀ ਅੰਮਰਸਰ ਸਾਹਿਬ ਪੇਸ਼ ਨਹੀਂ ਹੋਏਗਾ ਤੇ ਇਹ ਕੇਸ ਦਾ ਫਿਰ ਸੰਜੇ ਸਿੰਘ ਨੂੰ ਫਾਇਦਾ ਮਿਲੂਗਾ ਇਸ ਲਈ ਤੁਹਾਨੂੰ ਪੇਸ਼ ਹੋਣਾ ਪੈਣਾ ਜੱਜ ਸਾਹਿਬ ਦੇ ਆਰਡਰ ਨੇ ਮਗਰ ਮੈਂ ਪੁੱਛਣਾ ਚਾਹੁੰਨਾ ਹੱਥ ਟੋਕਾ ਐਸਆਈਟੀ ਨੂੰ ਕਿ ਭਾਈ ਅਖਬਾਰਾਂ ਤਾਂ ਪੜਦੇ ਹੋ ਉਹ ਅਖਬਾਰਾਂ 'ਚ ਵੀ ਖਬਰ ਲੱਗੀ ਮੈਂ ਕਟਿੰਗ ਵੀ ਭੇਜੀ ਆ ਪ੍ਰਿੰਟ ਇਲੈਕਟ੍ਰੋਨਿਕ মিডিਆ 'ਚ ਵੀ ਲੱਗਿਆ ਜਿੰਨੇ ਛੋਟੇ ਮੋਟੇ ਚੈਨਲ ਨੇ ਸਭ ਨੇ ਚਲਾਇਆ ਕਿ 18 ਸਤ ਅਗਲੀ ਤਰੀਕ ਹੈ ਤੇ ਸਾਡੇ ਐਸਆਈਟੀ ਵਾਲੇ ਕਿੱਥੇ ਸੁੱਤੇ ਸੀ ਕਿ ਭਗਵੰਤਮਾਨ ਨੇ ਰਾਤ ਨੂੰ ਪੈਗ ਲਾ ਕੇ ਫੋਨ ਕਰਤਾ ਕਿ ਛੱਤ ਲੋ ਇਹਨਾਂ ਨੇ ਵਿਚਾਰਿਆ ਨਹੀਂ ਅਕਲ ਦਾ ਇਸਤੇਮਾਲ ਤਾਂ ਕਰਦੇ ਨਹੀਂ ਛੱਤ ਲੋ ਔਰ ਮੈਂ ਅਗਲੀ ਗੱਲ ਲਿਖੀ ਮੈਂ ਕਹਾਂ ਨਵੀਂ ਸ਼ਰਾਰਤ ਨਾ ਕਰਿਓ ਜਿਵੇਂ ਪਹਿਲਾ ਛਰਾਰਤਾ ਹੋ ਗਿਆ ਨੇ ਨਾ ਜੀ ਇੱਕ ਦਿਨ ਮੈਨੂੰ ਸ਼ਿਦੀ ਦਿਹਾੜੇ ਸੱਦ ਲਿਆ ਜਦੋਂ ਛੋਟੇ ਸ਼ਹਿਬਜ਼ਾਦੇ ਆ ਸ਼ਿਦੀ ਦਿਹਾੜਾ ਸੀ ਮੈਂ ਕਿਹਾ ਸੀ 26 ਜਨਵਰੀ ਨੂੰ ਮੈਂ ਨਹੀਂ ਆ ਸਕੂਗਾ ਫਿਰ ਮੈਨੂੰ ਸੱਦ ਲਿਆ ਫਿਰ ਉਹ ਜਿਹੜੇ ਪਿਛਲੇ ਡੀਜੀਪੀ ਸਾਹਿਬ ਸੀ ਉਹ ਤੋਂ ਵੀ ਲੈਵਲ ਲਮ ਥੱਲੇ ਚਲੇ ਗਿਆ ਉਹ ਪਿਛਲੇ ਚੀਨਾ ਸੀ ਚੀਨਾ ਸਾਹਿਬ ਮੁਖਵਿੰਦਰ ਸਿੰਘ ਚੀਨਾ ਵੇਖੋ ਉੱਥੇ ਰਿਟਾਇਰਮੈਂਟ ਪਾਰਟੀ ਤੇ ਉੱਥੇ ਮਜੀਠੇ ਨੂੰ ਸੱਦ ਲਿਆ ਹੁਣ ਉਹੀ ਕੰਮ ਐ ਨਾ ਕਰਨ ਕਿ ਅੱਜ ਜੇ ਮੈਂ ਨਹੀਂ ਗਿਆ ਤੇ ਮੈਨੂੰ ਸਦਲਾਨ ਕੱਲ ਪਰसों ਫੇਰ ਮੈਂ ਪਹਿਲਾਂ ਹੀ ਵੀ ਨੂੰ ਸਦ ਲਿਆ ਜੀ ਮੈਂ ਪਹਿਲਾਂ ਹੀ ਲਿਖ ਕੇ ਦਿੱਤਾ ਕਿ ਮੇਰੀ 23 ਦਸੰਬਰ ਨੂੰ ਐਸਐਸਆਈਟੀ ਨੇ ਆਹ ਸੌਰੀ 22 ਜੁਲਾਈ ਨੂੰ ਐਸਐਸਆਈਟੀ ਨੇ ਜਾ ਕੇ ਸੁਪਰੀਮ ਕੋਰਟ ਤੇ ਅਰਜੀ ਪਾਈ ਆ ਕਿ ਸਾਡੀ ਸੁਣਵਾਈ ਹੋਵੇ ਹੁਣ ਤੁਸੀਂ ਇਹ ਗੱਲ ਦੱਸ ਦਿਓ ਕਿ ਮੈਂ ਆਪਦੇ ਕੇਸ ਦੀ ਸੁਪਰੀਮ ਕੋਰਟ ਤਿਆਰੀ ਕਰਾਉਂਗਾ ਕਿ ਇਹਨਾਂ ਅੱਗੇ ਪੇਸ਼ ਹੋਊਂਗਾ ਜਿਨ੍ਹਾਂ ਤੋਂ 2.5 ਸਾਲਾਂ 'ਚ ਇੱਕ ਚਲਾਨ ਨਹੀਂ ਪੇਸ਼ ਹੋਤਾ ਹੋ ਕੀਤਾ ਗਿਆ ਜਿਨ੍ਹਾਂ 'ਚ 2.5 ਸਾਲਾਂ 'ਚ 6 ਐਸਈਟੀ ਬਦਲ ਗਿਆ ਨੇ 2.5 ਸਾਲਾਂ 'ਚ ਮੈਨੂੰ ਲੱਗਦਾ ਮੇਰਾ ਤਾਂ ਗਿਨੀਜ਼ ਵਰਲਡ ਆਫ ਬੋਕਮ ਵਰਲਡ ਰਿਕਾਰਡ 'ਚ ਮੇਰਾ ਲਿਆਉਣਾ ਕਿ ਕਿੰਨੀ ਆੜੀ ਨੂੰ ਪੇਸ਼ ਕਰਾਉਣਾ ਆਨਰੇਬਲ ਹਾਈ ਕੋਰਟ ਨੇ ਜਦੋਂ ਇਸਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਨਹੀਂ ਉਦੋਂ ਭਗਵੰਤ ਜੀ ਜਦ ਆਪ ਬੋਲ ਲਟੇ ਆ ਲੀਡਿੰਗ ਅਖਬਾਰ 'ਚ ਬੋਲ ਲਟੇ ਆ ਮੈਂ ਉਸ ਗਾਲ ਨੂੰ ਹੋਰ ਤਾਕਤ ਵੀ ਲੈ ਕੇ ਜਾਊਂਗਾ ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕੇਸ ਫਾਈਲ ਨੂੰ ਰੀਰਾਈਟ ਕਰਾਂਗੇ ਤੁਸੀਂ ਕਿਸੇ ਵਕੀਲ ਨੂੰ ਪੁੱਛ ਲਓ ਕੇਸ ਫਾਈਲ ਰੀਰਾਈਟ ਕਰਨ ਦਾ ਅਧਿਕਾਰ ਸੀਐਮ ਕੋਲ ਹੈ ਤੁਹਾਨੂੰ ਜਵਾਬ ਆ ਜਾਊਗਾ ਕਿ ਇਹ ਕੋਲੀਗਲ ਕੰਮ ਕੋਈ ਨਹੀਂ ਦੂਜਾ ਚਲਾਨ ਕੀ ਮੁੱਖ ਮੰਤਰੀ ਪੇਸ਼ ਕਰਦਾ ਕਿ ਸਿੱਟ ਕਰਦੀ ਹੈ ਤੇ ਜੇ ਮੁੱਖ ਮੰਤਰੀ ਨੇ ਕਰਨਾ ਹੈ ਤੇ ਭਾਈ ਸਿੱਟ ਦਾ ਹੈਡ ਲੱਗ ਜਾ ਮੈਂ ਤਾਂ ਤੈਨੂੰ ਕਿੰਨੀ ਵਾਰੀ ਕਿਹਾ ਨਾਲੇ ਪੈਗਛਾਗ ਲਾ ਕੇ ਆਇਆ ਕਰੀਂ ਨਾਲੇ ਦੋ ਦੋ ਹੱਥ ਕਰਾਂਗੇ ਉੱਥੇ ਬਹਿ ਕੇ ਕਾਹਦੇ ਲਈ ਅਫਸਰਾਂ ਨੂੰ ਵਿਚਾਰੇ ਜਿੰਨਾ ਨੇ ਵਰਦੀ ਮੈਂ ਅਫਸਰਾਂ ਨੂੰ ਵੀ ਕਹਾਂਗਾ ਭਾਈ ਕਿ ਤੁਸੀਂ ਵਰਦੀ ਪਾਈ ਆ ਤੁਹਾਡੀ ਡਿਊਟੀ ਟੁਵਰਡਸ ਵਰਦੀ ਆ ਇਹਨਾਂ ਕਿਤੇ ਸਮਝ ਲਿਓ ਕਿ ਅੱਜ ਸਰਕਾਰਾਂ ਦੇ ਹੱਥ ਠੋਕੇ ਬਣੋਂਗੇ ਤਾਂ ਕੱਲ ਕੋਈ ਬਚਾ ਲੂਗਾ ਜੋ ਜੋ ਗਲਤ ਕੰਮ ਕਰੂਗਾ ਕਾਨੂੰਨ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਜਵਾਬ ਦੇਣਾ ਪੈਣਾ ਔਰ ਜੇ ਗੱਲ ਸੱਚੀ ਹੈ ਕਿਉਂਕਿ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਜੇ ਮੈਨੂੰ ਵੀ ਨੂੰ ਛੱਦਦੇ ਆ ਤੇ ਤੁਸੀਂ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਪਹਿਲਾਂ ਤਾਂ 1.5 ਸਾਲ ਨਹੀਂ ਛੱਦਿਆ ਹੁਣ ਮੇਰੀ ਜੇ ਸੁਪਰੀਮ ਕੋਰਟ ਤਰੀਕ ਲੱਗੀ ਹੈ ਤੇ ਇੰਨੀ ਨੇਰੀ ਕੀ ਆ ਗਈ ਹੈ ਮਤਲਬ ਨਹੀਂ ਤੁਸੀਂ ਮੈਂ ਨਹੀਂ ਸਰ ਮੈਂ ਸੁਪਰੀਮ ਕੋਰਟ ਦਾ ਕੇਸ ਲੜਨਾ ਵੀ ਇਹਨਾਂ ਨੇ ਲਵਾਈਆ ਉਹ ਲੈਣ ਤਰੀਕ ਵਾਪਸ ਮੈਂ ਆਜਣਾ ਮਗਰ ਸੁਪਰੀਮ ਕੋਰਟ 'ਚ ਮੈਂ ਤਿਆਰੀ ਕਰਾਵਾਣਾ ਇਹਨਾਂ ਦੇ ਚੱਕਰਾਂ 'ਚ ਫੇਰਾ ਤੇ ਫਿਰ ਇਹ ਤਾਂ ਚਾਹੁੰਦੀ ਹੈ ਕਿ ਮੈਂ ਜੀਣ ਦੀ ਕੋਸ਼ਿਸ਼ ਕੀਤੀ ਹੈ ਇਨਾਂ ਦੀ ਕੋਸ਼ਿਸ਼ ਇਹਨਾਂ ਨੂੰ ਪਤਾ ਇਹਨਾਂ ਦਾ ਕਮਜ਼ੋਰ ਕੇਸ ਕਮਜ਼ੋਰ ਹੈ ਕੇਸ ਦੇ ਪੱਲੇ ਕੁਛ ਨਹੀਂ ਨਹੀਂ ਤਾਂ ਮੇਰਾ ਵੀ 2-3 ਸਾਲ ਚਲਾਨ ਪੇਸ਼ ਕਰਨ ਨੂੰ ਨਹੀਂ ਲੱਗਦੇ 6 ਸਿੱਟਾਂ ਬਦਲਣ ਦੀ ਲੋੜ ਨਹੀਂ ਪੈਂਦੀ ਡੀਜੀਪੀ ਤੋਂ ਲੈਵਲ ਲਿਆ ਕੇ ਥੱਲੇ ਥਾਣੇਦਾਰਾਂ ਤੱਕ ਸਿੱਟਣ ਦੀ ਲੋੜ ਨਹੀਂ ਪੈਂਦੀ ਜਦੋਂ ਤੁਸੀਂ ਗੈਰ ਕਾਨੂੰਨੀ ਕੰਮ ਕਰਾਉਨੇ ਆ ਜਦੋਂ ਤੁਸੀਂ ਉਹਨਾਂ ਤੋਂ ਚਲਾਨ ਪੇਸ਼ ਕਰਾਉਣਾ ਜਿਹੜਾ ਥੋੜੀ ਘਰ ਦੀ ਨੂੰ ਸ਼ਾਪਿੰਗ ਕਰੋ ਉਹਨਾਂ ਅਫਸਰਾਂ ਤੋਂ ਫੇਰ ਥੋੜੀ ਬੜੀਆਂ ਮਜਬੂਰੀਆਂ ਹੁੰਦੀਆਂ ਨੇ ਤੇ ਉਹ ਅਫਸਰਾਂ ਨੇ ਵੀ ਕਾਨੂੰਨ ਨੂੰ ਚਿੱcke ਤੇ ਡੰਗਣਾ ਮੈਂ ਲੋਅ ਵਾਇਡਿੰਗ ਸਿਟੀਜ਼ਨ ਆ ਕਾਨੂੰਨ ਨੇ ਜੋ ਮੇਰੇ ਕੋਲ ਅਧਿਕਾਰ ਦਿੱਤੇ ਔਰ ਹੁਣ ਕੇ ਸਰੇ ਆ ਮੇਰੇ ਤੋਂ ਜਦੋਂ ਮੇਰੀ ਬੇਲ ਹੋਈ ਉਹਦੋਂ ਵੀ ਇਹਨਾਂ ਨੂੰ ਫਟਕਾਰ ਪਈ ਆ ਉਹਦੋਂ ਵੀ ਜਵਾਬ ਨਹੀਂ ਆਇਆ 25 25 ਲੱਖ ਦਾ ਇੱਕ ਇੱਕ ਵਕੀਲ ਕੀਤਾ ਇੱਕ ਤਰੀਕ ਨੂੰ ਹੁਣ ਵੀ ਕੀਤਾ ਇਹਨਾਂ ਨੇ ਉੱਥੇ 25 ਲੱਖ ਪੰਜਾਬ ਦੇ ਲੋਕਾਂ ਦਾ ਜਿੱਤੇ 4 5 ਲੱਖ ਕਰੋੜ ਦਾ ਕਰਜ਼ਾ ਚੜ ਚੜਿਆ ਹੈ ਮੁਲਾਜ਼ਮਾਂ ਨੂੰ ਟੀਏ ਡੀਏ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਪੱਤੀ ਲੱਗਦਾ ਉੱਥੇ ਵਕੀਲ ਕਰਦੇ ਤੇ ਮਜੀਠੀਆਂ ਨਾ ਜਾਵੇ ਉੱਥੇ ਆਪਦਾ ਕੇਸ ਲੜਨ ਕੀ ਇਹ ਇਹਨਾਂ ਸਾਹਬ ਹੈ ਸੋ ਅਚਲੀ ਸਰਕਾਰਾਂ ਨੇ ਆਪ ਦੀ ਲੁੰਬੜ ਚਾਲ ਚਲਣੀਆਂ ਨੇ ਮੇਰੇ ਕੋਲ ਜੋ ਕਾਨੂੰਨ ਨੇ ਅਧਿਕਾਰ ਦਿੱਤੇ ਆ ਜੋ ਸਹੀ ਆ ਹਾਂ ਮੈਂ ਪੁੱਲੀ ਕੋਆਪਰੇਟੇ ਪਹਿਲਾਂ ਵੀ ਕੀਤਾ ਤੁਸੀਂ ਇਹ ਜਾਣ ਕੇ ਕੇਜਰੀਆਲ ਸਾਹਿਬ ਨੂੰ 9 ਵਾਰੀ ਸੱਦਿਆ ਕਰ ਹੀ ਨਹੀਂ ਗਏ ਮੈਨੂੰ 8 ਵਾਰੀ ਸੱਦਿਆ ਮੈਂ 7 ਵਾਰੀ ਗਿਆ ਹਰਕਦਾ ਇਤੋ ਹੀ ਲਾਲੋ ਸਾਹਿਬ ਤੇ ਹੁਣ ਮਗਰ ਤੁਸੀਂ ਤਰੀਕ ਐਡੀ ਟਾਈਮਿੰਗ ਕਰੋ ਕਿ ਜੇ ਦਿਨ ਉਧਰ ਜਾਣਾ ਉਸ ਤੋਂ ਪਹਿਲਾਂ ਛੱਡ ਲੋ ਕਿ ਉੱਥੇ ਤਿਆਰੀ ਦਾ ਕਰ ਸਕੇ ਤੇ ਭਾਈ ਇਹ ਸ਼ਰਾਰਤਾ ਨੇ ਇਹ ਸ਼ਰਾਰਤਾ ਐਸ ਆਈ ਟੀ ਆਪਦੀ ਬਦਲੀ ਵਾਸਤੇ ਆਪਦੀ 1% ਦਾ ਬਦਲੀਆ ਲੈਣ ਵਾਸਤੇ ਕਰੀ ਜਾਵੇ ਮੈਂ ਨਾ ਬਾਇਡਿੰਗ ਸਿਟੀਜ਼ਨਾਂ ਜੋ ਮੇਰੇ ਕੋਲ ਅਟਕਾਰ ਕੋਰਟ ਨੇ ਕਾਨੂੰਨ ਨੇ ਦਿੱਤੇ ਆ ਉਹਨਾਂ ਦਾ ਸਬਦਮੈਂ ਯੋਗ ਕਰਾਂਗਾ ਤੇ ਇਹਨਾਂ ਖਿਲਾਫ ਓਕ ਵੀ ਲੜਾਈ ਲੜੂ ਫੋਨ ਟੈਪ ਕਰ ਰਹੇ ਜਿਨ੍ਹਾਂ ਨੂੰ ਸਰਕਾਰ ਨੇ ਫੋਨ ਟੈਪ ਕਰਦੀ ਸਰ ਇਹ ਸ਼ਸਾਹਬ ਹੈ ਫੋਨ ਟੈਪਿੰਗ ਦੇ ਮੈਂ ਸਿੱਧੇ ਰੋਕ ਲਾ ਰਹੇ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਕਿ ਮੈਨੂੰ ਮਿਲ ਕੇ ਕੌਣ ਗਿਆ ਉਹਨਾਂ ਬੰਦਿਆਂ ਨੂੰ ਸਾਜ ਕੇ ਕਿਹਾ ਜਾਂਦਾ ਕਿ ਕੱਲ ਤੇਰੀ ਗੱਡੀ ਤਾਂ ਉਹਦੇ ਘਰ ਦੇ ਬਾਹਰ ਲੱਗੀ ਸੀ ਮੇਰੇ ਮੈਂ ਕੀਦੇ ਨਾਲ ਗੱਲ ਕਰਦਾ ਨਹੀਂ ਕਰਦਾ ਜਦੋਂ ਮੈਂ ਐਸਆਈਟੀ ਅੱਗੇ ਪੇਸ਼ ਹੁੰਨਾ ਅੰਦਰ ਐਸਆਈਟੀ ਮੈਨੂੰ ਇਹ ਕਹਿੰਦੀ ਹੈ ਕੀ ਭਾਈ ਚੀਪ ਮਿਨਿਸਟਰ ਖਰਾਬ ਨਾ ਬੋਲੀ ਕੀ ਇਹ ਤੁਹਾਡਾ ਮੰਡਟ ਕੀ ਇਹ ਹੈ ਤੁਹਾਡਾ ਸਵਾਲ ਕਿ ਕਿਹੜਾ ਮਤਲਬ ਕੇਸ ਨਾਲ ਰਿਲੇਟਡ ਆ ਮੈਂ ਕਿਸ ਦੇ ਖਿਲਾਫ ਬੋਲਾਂ ਨਾ ਬੋਲਾਂ ਜਾਂ ਮੇਰਾ ਬਾਪੂ ਲੱਗ ਗਿਆ ਐਸਆਈਟੀ ਦਾ ਹੈਡ ਮਤਲਬ ਕਮਾਲ ਦੀ ਗੱਲ ਹੈ ਨਾ ਔਰ ਸ਼ਰਮ ਤੇ ਸਰਵੇਂ ਸਿਆਸੀ ਬਦਲਾਖੋਰੀ ਤੋਂ ਸਵਾਏ ਕੁਛ ਨਹੀਂ ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ 11 ਸਾਲ ਬੀਤ ਗਏ ਜੀ ਇਹ 2013 ਤੋਂ ਸ਼ੁਰੂ ਹੋਇਆ 2024 ਆ ਗਈ ਹੈ ਜੇ ਤਾਂ ਜਿਹੜੇ ਬੰਦਿਆਂ ਨੂੰ ਸਾਦੇ ਇਹਨਾਂ ਦੀ ਪਾਰਟੀ 'ਚ ਚਲੇ ਜਾਣ ਫਿਰ ਤਾਂ ਉਹ ਵੈਰੀ ਗੁੱਡ ਪਰਸਨ ਤੇ ਜੇ ਉਹ ਮੇਰੇ ਵਾਂਗੂ ਵਿਰੋਧ 'ਚ ਖਲੋਤੇ ਆ ਇਹਦੀ ਬੇਟੀ ਨਾਲ ਖਲੋ ਜਾਂਦੇ ਆਂ ਅਸੀਂ ਵੈਰੀ ਬੈਡ ਪਰਸਨ ਮਗਰ ਮੈਨੂੰ ਕਿਸੇ ਸ਼ਰਾਬੀ ਮੁੱਖ ਮੰਤਰੀ ਤੋਂ ਕਰੈਕਟਰ ਸਰਟੀਫਿਕੇਟ ਦੀ ਲੋੜ ਕੋਈ ਨਹੀਂ ਮੈਂ ਠੋਕ ਕੇ ਲੜਾਈ ਲੜੂ ਅੱਜ ਵੀ ਲੜ ਰਿਆਂ ਗਾ ਵੀ ਲੜੂ ਸੁਪਰੀਮ ਕੋਰਟ ਛੱਡੋ ਇੰਟਰਨੈਸ਼ਨਲ ਕੋਰਟ ਚਲੇ ਜੇ ਉੱਥੇ ਵੀ ਇਹਦੀ ਚੀਕਾਂ ਕਢਾ ਕੇ ਜੀ ਉਹ ਸੀਐਮ ਨੂੰ ਚਾਹਤੋਂ ਦਾ ਬਿੱਲ ਜਿਹੜਾ ਸੁਪਰੀਮ ਕੋਰਟ ਨੇ ਕਰ ਦਿੱਤੀ ਹੈ ਪੰਜਾਬ ਸਰਕਾਰ ਦਾ ਇੱਕ ਬਿੱਲ ਸੀ ਸੀਐਮ ਨੂੰ ਯੂਨੀਵਰਸਿਟੀਆਂ ਦਾ ਚਾਰਟਰ ਨਦੀ ਜਗਾ ਸੀਐਮ ਨਹੀਂ ਦੇਖੋ ਗੈਰ ਕਾਨੂੰਨੀ ਕੰਮ ਇੱਕ ਨਹੀਂ ਹੋ ਰਿਹਾ ਬੜੇ ਹੋ ਰਿਹਾ ਔਰ ਉਹ ਫੈਸਲੇ ਮੇਰੇ ਮਸਲੇ 'ਚ ਵੀ ਜਦੋਂ ਮੈਨੂੰ ਸਬੰਧ ਦਿੱਤੇ ਤੇ ਫਿਰ ਭੱਜੇ ਕਿਉਂ ਭਾਈ ਕੋਰਟ ਤੋਂ ਸੇਮ ਚੀਜ਼ ਸੁਪਰੀਮ ਕੋਰਟ 'ਚ ਹੈ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ ਰੱਬ ਤੋਂ ਡਰ ਕੇ ਕਹਿਣਾ ਲੋਕਾਂ ਤੋਂ ਡਰ ਕੇ ਕਹਿਣਾ ਰੱਬ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਾਨੂੰਨ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਿ ਜਿਵੇਂ ਆਈ ਆਨਰੇਬਲ ਹਾਈ ਕੋਰਟ ਦਾ ਆਰਡਰ ਆਇਆ ਸੀ ਮੇਰੀ ਬੇਲ ਦਾ ਮੂੰਹ ਦਿਖਾਣੀ ਵੀ ਹੁਣ ਫੇਰ ਖਾਉਂਗੇ ਜੇ ਗੱਲ 'ਚ ਇਨਾਂ 'ਚ ਦਮ ਹੁੰਦਾ ਇਨਾਂ ਨੂੰ 6 6 ਸਿੱਕਾ ਬਦਲਣ ਦੀ ਲੋੜ ਨਹੀਂ ਪੈਂਦੀ ਭਾਈ ਲੋੜ ਹੀ ਕੋਈ ਨਹੀਂ ਲਗਰ ਹਾਂ ਇਹ ਚਾਹੁੰਦਾ ਕਿ ਮੈਂ ਜੋ ਕਹਿ ਦਿਆਂ ਉਹ ਹੋਵੇ ਫਿਰ ਤੋਂ ਆਪ ਐਸਐਡੀ ਦਾ ਹੈਡ ਲੱਗ ਜਿੰਦਾ ਪਾਵਰ ਸਰਚਾਲ ਦੇ ਖੇਰ ਅਕਾਲੀ ਦੰਦੇ ਹੋਰ ਕਮਾਲ ਦੀ ਅਗਲੀ ਗੱਲ ਸੁਣੋ ਤੁਸੀਂ ਜਦ ਤੱਕ ਕੇਜਰੀਆਲ ਦੇ ਹੱਕ ਚ ਹਾਈ ਕੋਰਟ ਫੈਸਲਾ ਦਵੇ ਜਾਂ ਸੁਪਰੀਮ ਕੋਰਟ ਦਵੇ ਉਹ ਅੰਦਰ ਵਾਲੇ ਬਹੁਤ ਵੱਡੀ ਜਿੱਤ ਹੋ ਗਈ ਕਿ ਜੇ ਮਜੀਠੀਏ ਦੇ ਹੱਕ ਚ ਦਵੇ ਫਿਰ ਚੋਰ ਮੋਰੀ ਲੱਭਣੀ ਸ਼ੁਰੂ ਕਰ ਦਿੰਦੇ ਨੇ ਕਿ ਹੁਣ ਕਿਵੇਂ ਤੰਗ ਪਰੇਸ਼ਾਨ ਕਰੀ ਪਾਵਰ ਕੱਟ ਕੇ ਬਹੁਤੀ ਪ੍ਰੇਸ਼ਾਨ ਹੋਏ ਸੀਗੇ ਅਮਰਕੀ ਲਾਭ ਕੋਲੇ ਪ੍ਰੋਜੈਕਟ ਲੈਣ ਪਿਛੇ ਮੀਟਿੰਗ ਹੋਈ ਤੇ ਇੰਚਰ ਦਿੰਦੇ ਲਾ ਅੰਦਰ ਕਹੇ ਇਹ ਤੁਹਾਡੇ ਪਹਿਲਾਂ ਵੀ ਬੰਦ ਪਹਿਲੇ ਵੀ ਬੰਦ ਕਰਨ ਲੱਗੇ ਆ ਅਸੀਂ ਤੁਹਾਨੂੰ ਨਵੇਂ ਬ੍ਰੇਡ ਕਿਥੋਂ ਦਈਏ ਭਗਵੰਤ ਮਾਨ ਕਿਉਂ ਨਹੀਂ ਗਿਆ ਤੁਹਾਨੂੰ ਪਤਾ ਜੀ ਦੱਸੋ ਕਿਉਂ ਨਹੀਂ ਗਿਆ ਦੱਸੋ ਇਹ ਇਸ ਲਈ ਨਹੀਂ ਗਿਆ ਕਿਉਂਕਿ ਜੋ ਧਕੇਸ਼ਾਈ ਜੋ ਤਾਂ ਨੇ ਨਿਹਰਗਰਤੀ ਜਲੰਧਰ ਦੀ ਬਾਈ ਇਲੈਕਸ਼ਨ ਚ ਕੀਤੀ ਉਹਦੀ ਜਿੱਤ ਦੀ ਖੁਸ਼ੀ ਚ ਇਹ ਤਿੰਨ ਦਿਨ ਪੈਗ ਲਾ ਕੇ ਟੋਨ ਪਿਆਰੇ ਮੈਂ ਤੁਹਾਨੂੰ ਅਸਲੀ ਗੱਲ ਦੱਸਣੇ ਇਹ ਅੰਦਰਲੀ ਗੱਲ ਹੈ ਤੁਹਾਨੂੰ ਫਿਰ ਡਾਕਟਰ ਗੁਰਪ੍ਰੀਤ ਕੌਰ ਤੋਂ ਸੁਆਇਆ ਜਾਂ ਉਹ ਜਿਹੜੇ ਦੋ ਐਸਟੀ ਜਾਂ ਰਾਜਵੀਰ ਤੇ ਸੁਖਵੀਰ ਤੋਂ ਸੁਆਇਆ ਕਿਸੇ ਨੇ ਨਹੀਂ ਦੱਸਣਾ ਹਾਂ ਜਾ ਸਦਮਾ ਸਾਹਿਬ ਦੱਸ ਸਕਦੇ ਸਪੀਕਰ ਸਾਹਿਬ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਉਹ ਜਸ਼ਨ ਹੀ ਮਨਾਈ ਗਿਆ ਕਿ ਅਸੀਂ ਬਾਈ ਇਲੈਕਸ਼ਨ ਜਿੱਤ ਗਏ ਇਹ ਭੁੱਲ ਗਿਆ ਕਿ 13 ਚੋ 13 ਜਿੱਤਨੀਆਂ ਸੀ ਉਹ ਚੋ ਤਿੰਨ ਹੀ ਰਹਿ ਗਈਆਂ ਔਰ ਦੱਸ ਹਾਰ ਗਏ ਅਸੀਂ ਔਰ ਇਸੇ ਲਈ ਉਹ ਗੱਡਕਰੀ ਸਾਹਿਬ ਕੋਲ ਨਹੀਂ ਗਏ ਔਰ ਗੱਡਕਰੀ ਸਾਹਿਬ ਨੇ ਜਿਹੜੇ ਦੇਸ਼ ਦੇ PWD ਜਾਂ Road Infrastructure ਜਾਂ ਹੋਰ Infrastructure ਦੇ ਮੰਤਰੀ ਆ ਜੇ ਅੱਜ ਉਹ ਪ੍ਰੋਜੈਕਟ ਬੰਦ ਕਰ ਦੇਣਗੇ ਭਗਵਾਨ ਸਤਿਮਾਨ ਦਾ ਕੋਈ ਨੁਕਸਾਨ ਨਹੀਂ ਕਿਉਂਕਿ ਉਹਨੇ ਤਾਂ ਹੈਲੀਕਾਪਟਰ ਨਹੀਂ ਚਲੇ ਜਾਣਾ ਨੁਕਸਾਨ ਲੋਕਾਂ ਦਾ ਹੋਣਾ ਨੁਕਸਾਨ ਪੰਜਾਬ ਦਾ ਹੋਣਾ ਔਰ ਪੰਜਾਬ ਦੀ ਤਰੱਕੀ ਦਾ ਹੋਣਾ ਕਿਉਂਕਿ Road Infrastructure Rail Infrastructure Air Infrastructure ਜੇ ਇਹ ਮਜ਼ਬੂਤ ਹੋਊਗਾ ਤੇ ਪੰਜਾਬ 'ਚ ਇਨਵੈਸਟਮੈਂਟ ਆਊਗੀ ਨਹੀਂ ਤਾਂ ਨਹੀਂ ਆਉਗੀ ਪਰ ਜਥੇਰ ਕਾਲਦਸ ਸਿੰਘ ਸਾਹਿਬ ਨੇ ਆਲੀ ਨੂੰ ਬਰਤਨ ਲੋਕੀ ਬੜੇ ਪਰੇਸ਼ਾਨ ਹੈ ਬਿਜਲੀ ਦੇ ਬੜੇ ਕਟਸ ਲੱਗ ਰਹੇ ਲੋਕੀ ਪਰੇਸ਼ਾਨ ਨਹੀਂ ਇਹ ਹਾਲਾਤ ਪੈਦਾ ਹੋਣੀ ਸੀ ਜੀ ਬਿਜਲੀ ਜੋ ਪੰਜਾਬ ਚ ਪਾਵਰ ਸਿਚੁਏਸ਼ਨ ਹੈ 25 30 ਹਜ਼ਾਰ ਕਰੋੜ ਦਾ ਪਾਵਰ ਸ਼ੱਪ ਚੀ ਦਾ ਦੇਣ ਨਾਲ ਔਰ ਬਿਜਲੀ ਖਰੀਦਣ ਨੂੰ ਪੈਸੇ ਨਹੀਂ ਬਿਜਲੀ ਉਤਪਾਦਨ ਦੇ ਨਵੇਂ ਕੋਈ ਸਰੋਤ ਤੁਸੀਂ ਪੈਦਾ ਨਹੀਂ ਕੀਤੇ ਬਿਜਲੀ ਦੀ ਡਿਮਾਂਡ ਵੱਧ ਰਹੀ ਹੈ ਪੈਸੇ ਹੈ ਨਹੀਂ ਕਰਜਾਈ ਤੁਸੀਂ ਹੋਏ ਹੋ ਤੇ ਬੱਤੀ ਆਉਣ ਨੂੰ ਕਿੱਥੋਂ ਦੇ ਪਲਾਨ ਬਣਾਏ ਕਿੰਨੇ ਦਾ ਅਕਾਲਤਖ ਸਾਹਿਬ ਨੇ ਅਕਾਲੀ ਦਲ ਦੇ ਪ੍ਰਧਾਨ ਨੂੰ ਪੇਸ਼ ਹੋਣ ਲਿਖਿਆ ਕਿ ਤੁਹਾਡੇ ਜਿਹੜੇ ਬਾਗੀ ਕਾਲੀਆਂ ਜਿਹੜੇ આરોਪ ਲਾਏ ਉਹਨਾਂ ਵਿੱਚ ਕਿੰਨੀ ਸੱਚਾਈ ਹੈ ਜੀ ਇਸ ਤਰ੍ਹਾਂ ਮੇਰਾ ਵੀ ਸ੍ਰੀ ਅਕਾਲਤਖ ਸਾਹਿਬ ਨੂੰ ਅਸੀਂ ਸਾਰੇ ਸਮਰਪਿਤ ਆ ਔਰ ਇੱਕ ਨਮਾਣੇ ਸਿੱਖ ਵਜੋਂ ਹਰੇਕ ਨੂੰ ਸ੍ਰੀ ਅਕਾਲਤਖ ਸਾਹਿਬ ਅੱਗੇ ਜਾ ਕੇ ਗੁਰੂ ਦੇ ਚੰਨਾਂ 'ਚ ਢਹਟੇਰੀ ਹੋ ਜਾਣਾ ਜੀ ਦਾ ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਣਹਾਰ ਆ ਅਸੀਂ ਭੁੱਲਣਹਾਰ ਜੀਵ ਆ ਮਗਰ ਮੈਂ ਵਿਰੋਧੀਆਂ ਨੂੰ ਇੱਕ ਸਲਾਹ ਜ਼ਰੂਰ ਦਊਂਗਾ ਕਿ ਭਾਈ ਤੁਸੀਂ ਤਾਂ ਆਪ ਨਾਲ ਹੀ ਵਿੱਚ ਹੀ ਰਹੇ ਹੋ ਤੁਸੀਂ ਤਾਂ ਹੋਣਾ ਡੋਏ ਹੋ ਇਸ ਲਈ ਕਿਰਪਾ ਕਰਕੇ ਤੁਸੀਂ ਵੀ ਵਿੱਚ ਹੀ ਆ ਜਾਓ ਕਿਉਂਕਿ ਬਜਾਏ ਬਾਜ਼ਾਰ ਤਾਂ ਤੁਸੀਂ ਵੀ ਢਾਈਆਂ ਔਰ ਜਿਹੜੇ ਇਹ ਸਲਾਹ ਦੇ ਰਹੇ ਅੱਜ ਕਿ ਵੇਖਿਓ ਜੀ ਫੈਸਲਾ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ ਮੈਂ ਸੁਣਿਆ ਸੀ ਇਹਨਾਂ ਦੇ ਇੱਕ ਦੋ ਦਾ ਉਹ ਕਿੰਨਾ ਕੁ શ્રી ਅਕਾਲ ਤਖਤ ਸਾਹਿਬ ਦੇ ਕਿ ਸ਼ਬਾਸ਼ ਰੱਖਦੇ ਇਹਨਾਂ ਗੱਲਾਂ ਤੋਂ ਜੈਜ ਹੋ ਸਮਝ ਤੋਂ ਸਮਝ ਆ ਰਹੀ ਹੈ ਇਸ ਲਈ ਮੈਂ ਸ੍ਰੀ ਅਕਾਲ ਤਖਤ ਸਾਹਿਬਾਰੇ ਕੋਈ ਪੋਲਿਟੀਕਲ ਗੱਲ ਜਾਂ ਕੋਈ ਇਹੋ ਜੀ ਗੱਲ ਨਹੀਂ ਕਰੂੰਗਾ ਕਿਉਂਕਿ ਮੇਰੀ ਇਹ ਮਾਨਸਿਕਤਾ